ਖਾਲਸੇ ਦਾ ਤਿਉਹਾਰ ਹੋਲਾ ਮਹੱਲਾ, ਜੋ ਕਿ ਜ਼ਿਲ੍ਹਾ ਰੋਪੜ ਦੇ ਮੁੱਖ ਧਾਰਮਿਕ ਸਥਾਨ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੀ ਸ਼ਰਧਾ ਉਲਾਸ ਨਾਲ ਮਨਾਇਆ ਜਾਂਦਾ ਹੈ, ਜਿੱਥੇ ਪਿਛਲੇ ਸਾਲ ਹੁੱਲੜਬਾਜ਼ੀ ਕਰਦੇ ਕੁਝ ਜਵਾਨਾਂ ਵੱਲੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਇਸ ਮੌਕੇ ਹੁਣ ਪੁਲਿਸ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ। ਪੁਲਿਸ ਵੱਲੋਂ ਸਖਤ ਪ੍ਰਬੰਧ ਕਰ ਦਿੱਤੇ ਗਏ ਹਨ ਤਾਂ ਜੋ ਕੋਈ ਹੁੱਲੜਬਾਜ਼ੀ ਨਾ ਕਰ ਸਕੇ। ਉੱਥੇ ਦੇ ਨਿਹੰਗ ਸਿੰਘਾਂ ਵੱਲੋਂ ਵੀ ਜ਼ਿਲ੍ਹੇ ਦੇ SSP doctor Gulneet Singh Khurana ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਸੁਰੱਖਿਆ ਨੂੰ ਲੈ ਕੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ। ਇਸ ਮੌਕੇ SSP ਸਾਹਿਬ ਨੇ ਦੱਸਿਆ ਕਿ ਇਸ ਮੌਕੇ ਸਖਤ ਪ੍ਰਬੰਧ ਕੀਤੇ ਗਏ ਹਨ, ਥਾਂ ਥਾਂ CCTV ਕੈਮਰੇ ਲਾਏ ਗਏ ਨੇ ਅਤੇ ਪਾਰਕਿੰਗਾਂ ਦਾ ਵੀ ਵਾਧਾ ਕੀਤਾ ਗਿਆ ਹੈ। ਪਿਛਲੇ ਸਾਲ ਨਾਲੋਂ ਚਾਰ ਪਾਰਕਿੰਗਾਂ ਹੋਰ ਵਧਾਈਆਂ ਗਈਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਨਿਹੰਗ ਮੁਖੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ ਤੇ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ ਸੁਰੱਖਿਆ ਨੂੰ ਲੈ ਕੇ ਕੀ ਜਾਣਕਾਰੀ ਦੇ ਰਹੇ ਹਨ।
ਅੱਜ ਅਸੀਂ DC Rupnagar ਨੂੰ ਇੱਕ ਮੰਗ ਪੱਤਰ ਲੈ ਕੇ ਆਏ ਸਾਂ ਤੇ ਉਹ ਮੰਗ ਪੱਤਰ ADC ਨੂੰ ਸੌਂਪ ਦਿੱਤਾ ਹੈ, ਜੋ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਿਛਲੇ ਸਾਲ ਹੁੱਲੜਬਾਜ਼ਾਂ ਨੇ ਸਾਡਾ ਕੌਮ ਦਾ ਹੀਰਾ, ਜੋ ਕੈਨੇਡਾ ਦਾ PR ਸੀ, ਭਾਈ ਪ੍ਰਦੀਪ ਸਿੰਘ ਖਾਲਸਾ, ਜੋ ਸ਼ਹੀਦੀ ਦਾ ਜਾਮ ਪੀ ਗਿਆ ਸੀ ਹੁੱਲੜਬਾਜ਼ਾਂ ਨੂੰ ਰੋਕਦਿਆਂ ਹੋਇਆਂ, ਕਿਉਂਕਿ ਇਹ ਜਿਹੜੀ ਮਨਮੱਤ ਆ ਲੰਮੇ ਸਮੇਂ ਤੋਂ ਇੱਥੇ ਹੁੰਦੀ ਆ ਰਹੀ ਹੈ। ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਹੁੱਲੜਬਾਜ਼ਾਂ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਐਰਕੀ ਕਿਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਨਾ ਆਇਓ, ਟਰੈਕਟਰਾਂ ਦੇ ਡੀਜੇ ਲਾ ਕੇ ਨਾ ਆਇਓ, ਅਸੀਂ ਬਿਲਕੁਲ ਤੁਹਾਡਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਦਾ ਬਣਦਾ ਜਿਹੜਾ ਉਹਨਾਂ ਨੂੰ ਸਾਡਾ ਫਰਜ਼ ਸੀ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਹੈ ਕਿ ਭਲਕੇ ਇਹ ਨਾ ਪ੍ਰਸ਼ਾਸਨ ਕਹੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਹੈ। ਅਸੀਂ ਕਾਨੂੰਨ ਨੂੰ ਯਾਨੀ ਕਿ ਮੰਗ ਪੱਤਰ ਦੇ ਦਿੱਤਾ ਕਿ ਉੱਥੇ ਜਿਹੜਾ ਨਸ਼ੀਲੇ ਪਦਾਰਥ ਵਿਕ ਰਹੇ ਨੇ, ਜਿਹੜਾ ਰੇਲ ਦੇ ਨਾਲ ਨਾਲ ਖੋਖੇ ਲੱਗੇ ਹਨ, ਉਹਦੇ ਅੰਦਰ ਬੀੜੀ ਸਿਗਰਟ ਤਮਾਕੂ ਵਿਕਦਾ ਹੈ ਅਤੇ ਰੇਲ ਦੇ ਪਿਛਲੇ ਬੰਨੇ ਉਹ ਝੁੱਗੀਆਂ ਵਾਲੇ ਬੈਠੇ ਨੇ, ਉਹ ਦੇਸੀ ਸ਼ਰਾਬ ਸ਼ਰੇਆਮ ਵੇਚਦੇ ਹਨ ਤੇ ਕਈ ਲੋਕ ਘਰਾਂ ਦੇ ਵਿੱਚ ਮੇਲੇ ਦੀ ਕਮਾਈ ਵਾਸਤੇ ਦੇਸੀ ਸ਼ਰਾਬ ਵੇਚਦੇ ਹਨ। ਅਤੇ ਜਿਹੜੀ ਨਾਲ ਹੀ ਮਾਰਕੀਟ ਹੈ ਸਰੋਵਰ ਦੇ ਕੰਢੇ ਤੇ, ਉਸ ਮਾਰਕੀਟ ਦੇ ਅੰਦਰ ਕਰਿਆਨੇ ਦੀਆਂ ਦੁਕਾਨਾਂ ਦੇ ਅੰਦਰ ਬੀੜੀ ਸਿਗਰਟ ਤਮਾਕੂ ਅਤੇ ਹੋਰ ਨਸ਼ੀਲੇ ਪਦਾਰਥ ਵਿਕਦੇ ਹਨ। ਉਹਨਾਂ ਦੇ ਉੱਤੇ ਪੂਰਨ ਪਾਬੰਦੀ ਲਾਉਣ ਵਾਸਤੇ DC Rupnagar ਨੂੰ ਮੰਗ ਪੱਤਰ ਸੌਂਪ ਦਿੱਤਾ ਹੈ। ਇਹ ਜੇਕਰ ਆਪਣੇ ਤੌਰ ਤੇ ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਪਾਬੰਦੀ ਲਾ ਦੇਵੇਗੀ, ਠੀਕ ਆ, ਨਹੀਂ ਤੇ ਫਿਰ ਅਸੀਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਜਥੇਬੰਦੀਆਂ ਹਨ, ਉਹਨਾਂ ਦਾ ਪੂਰਾ ਸਾਥ ਲੈ ਕੇ ਹੁੱਲੜਬਾਜ਼ਾਂ ਨੂੰ ਪੂਰਾ ਸੋਧਾ ਲਾਵਾਂਗੇ। ਉਹ ਆਪਣੇ ਸਲੈਂਸਰ ਲਾਹ ਕੇ ਨਾ ਆਉਣ ਤੇ ਨਾ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਨ। ਜੇ ਸ਼ੋਰ ਸ਼ਰਾਬਾ ਕਰਦੇ ਨੇ, ਉਹ ਆਪਣੇ ਸਰੀਰ ਦੇ ਆਪ ਜ਼ਿੰਮੇਵਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਆਪਣਾ ਸਾਲਾਨਾ ਹੋਲਾ ਮਹੱਲਾ ਦਾ ਪਰਵ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈਗਾ, ਉਹਦੇ ਸੰਬੰਧ ਵਿੱਚ ਲਗਾਤਾਰ ਸਾਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ। ਪਿਛਲੇ 2-2.5 ਮਹੀਨੇ ਤੋਂ ਲਗਾਤਾਰ ਸਾਡੀ ਮੀਟਿੰਗਸ ਜਿਹੜੀਆਂ ਹੈਗੀਆਂ ਨੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਜਿਹੜੇ ਹੋਰ ਵੀ ਜਿਹੜੇ ਆਰਗੇਨਾਈਜ਼ਰਸ ਹੈਗੇ ਉਹਨਾਂ ਨਾਲ ਹੋ ਰਹੀਆਂ ਨੇ ਔਰ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੀ ਔਨ ਟਰੈਕ ਨੇ। ਫੋਰਸ ਵੀ ਸਾਡੇ ਕੋਲ ਜਲਦ ਤੋਂ ਜਲਦ ਬਾਹਰੋਂ ਜਿਹੜੀ ਮਿਲਣੀ ਹੈਗੀ ਉਹ ਵੀ ਪਹੁੰਚ ਜਾਊਗੀ। ਇਸ ਵਾਰ ਦਾ ਹੋਲਾ ਮਹੱਲਾ ਥੋੜ੍ਹਾ ਜਿਹਾ ਵੱਖਰਾ ਇਸ ਕਰਕੇ ਹੈਗਾ ਕਿਉਂਕਿ ਇਲੈਕਸ਼ਨ ਕੋਡ ਆਫ ਕੰਡਕਟ ਵੀ ਲੱਗਾ ਹੋਇਆ ਹੈ ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਪੋਲੀਟੀਕਲ ਮੂਵਮੈਂਟ ਹੈਗੀ ਹੈ ਉਹ ਵੀ ਥੋੜ੍ਹੀ ਰੈਸਟ੍ਰਿਕਟਡ ਰਹਿੰਦੀ ਹੈਗੀ ਹੈ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਇੱਕ ਤੇ ਜਿਹੜੀ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈਗੀਆਂ ਨੇ ਉਹਨਾਂ ਦਾ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਪਾਲਣ ਕੀਤਾ ਜਾਵੇ, ਜਿਵੇਂ ਕਿ ਲਾਊਡ ਸਪੀਕਰਸ ਵਗੈਰਾ ਤੇ ਬੈਨ ਹੁੰਦਾ ਹੈਗਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਔਰ ਦੂਜਾ ਜਿਹੜਾ ਹੈਗਾ ਪਿਛਲੇ ਸਾਲ ਇੱਕ ਜਿਹੜਾ ਇਨਸੀਡੈਂਟ ਇੱਥੇ ਹੋਇਆ ਸੀਗਾ ਅਨਫੋਰਚੂਨੇਟ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਵੀ ਹੋ ਗਈ ਸੀਗੀ। ਤੇ ਇਹੋ ਜਿਹੀ ਜਿਹੜੇ ਹੁੱਲੜਬਾਜੀ ਜਾਂ ਜਿਹੜੇ ਸਟੰਟਬਾਜੀ ਹੁੰਦੀ ਹੈਗੀ ਹੈ ਉਸ ਤੋਂ ਪੂਰੀ ਤਰੀਕੇ ਨਾਲ ਪਰਹੇਜ਼ ਕੀਤਾ ਜਾਵੇ। ਜੇਕਰ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੂਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਤੇ ਇਲਾਵਾ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਲਾਸਟ ਈਅਰ ਦੇ ਇਨਸੀਡੈਂਟ ਨੂੰ ਦੇਖਦਿਆਂ ਹੋਇਆਂ ਆਪਾਂ ਜਿਹੜੇ ਇਲਾਕੇ ਵਿੱਚ ਫੋਰਸ ਦਾ ਜਿਹੜਾ ਹੈਗਾ ਡਿਪਲੋਇਮੈਂਟ ਵਧਾਇਆ ਹੈਗਾ ਔਰ ਕਰੀਬ 6 ਨਾਕੇ ਜਿਹੜੇ ਹੈਗੇ ਨੇ ਆਪਾਂ ਉਹ ਵਧਾਏ ਨੇ। ਜਿਹੜੇ ਉਹ ਦਰਸ਼ਨੀ ਗੇਟ ਹੈਗੇ ਨੇ ਉਹਨਾਂ ਤੋਂ ਪਾਰ ਵੀ ਜਿਹੜਾ ਹੈਗਾ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਰਹੂਗੀ। ਔਰ ਉਸ ਤੋਂ ਇਲਾਵਾ ਜਿਹੜੀ ਸਿਕਿਉਰਿਟੀ ਫੋਰਸਸ ਦੀ ਪੈਟਰੋਲਿੰਗ ਹੁੰਦੀ ਹੈਗੀ ਹੈ ਉਹ ਪੈਟਰੋਲਿੰਗ ਵੀ ਆਪਾਂ ਵਧਾਈ ਹੈਗੀ ਉਸ ਇਲਾਕੇ ਵਿੱਚ।
ਸਰ, ਇਹ ਜਿਹੜਾ ਪਰਵ ਹੈਗਾ, ਇਹ ਬਿਲਕੁਲ ਟੋਟਲੀ ਧਾਰਮਿਕ ਉਹਦੇ ਨਾਲ ਜੁੜਿਆ ਹੋਇਆ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੂਰੀ ਤਰੀਕੇ ਦੇ ਨਾਲ ਇੱਕ ਤਾਂ ਪਹਿਲੀ ਚੀਜ਼ ਹੈਗੀ ਕਿ ਮਾਡਲ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ ਹੈ ਇਸ ਟਾਈਪ ਤੇ, ਔਰ ਜਿਹੜੀ ਇਹ ਮੋਟਰ ਵਹੀਕਲਸ ਵਿੱਚ ਜੋ ਵੀ ਕੋਈ ਵੀ ਜਿਹੜੀ ਹੈਗੀ ਹੈ ਐਕਸਟਰਾ ਚੀਜ਼ਾਂ ਨੂੰ ਜੋੜਨਾ ਜਾਂ ਉਹਦੀ ਮੋਡੀਫਿਕੇਸ਼ਨ ਕਰਨਾ ਪ੍ਰੋਹਿਬਿਟਡ ਹੈਗਾ। ਤੇ ਇਸ ਰਿਗਾਰਡਿੰਗ ਆਪਾਂ ਨਾਲ ਦੇ ਵੀ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਉਹਨਾਂ ਨਾਲ ਵੀ ਰਾਬਤਾ ਕੀਤਾ ਹੈਗਾ, ਉਹਨਾਂ ਨੂੰ ਵੀ ਕਿਹਾ ਹੈਗਾ ਕਿ ਆਪਣੇ ਇਲਾਕਿਆਂ 'ਚ ਨਾਕੇ ਲਗਾ ਕਰਕੇ ਉਹਨਾਂ ਨੂੰ ਰੋਕਿਆ ਜਾਵੇ ਔਰ ਜੇਕਰ ਕੋਈ ਇਹੋ ਜਿਹਾ ਕੁਝ ਕਰਦਾ ਹੋਇਆ ਸਾਡੇ ਇਲਾਕੇ 'ਚ ਪਾਇਆ ਜਾਊਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਲਗਾਤਾਰ ਦੇਖੋ ਜੀ ਸਾਡੀ ਸੈਨੀਟਾਈਜੇਸ਼ਨ ਡਰਾਈਵ ਉੱਥੇ ਚੱਲ ਰਹੀ ਹੈਗੀ ਹੈ। ਐਸਜੀਪੀਸੀ ਦੇ ਨਾਲ ਸਾਡੇ ਐਸਐਚਓ ਤੇ ਚੌਂਕੀ ਇੰਚਾਰਜ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ ਉਹ ਲਗਾਤਾਰ ਡਰਾਈਵਸ ਕੰਡਕਟ ਕਰ ਰਹੇ ਹੈਗੇ ਨੇ ਔਰ ਕਾਫੀ ਜਿਹੜੇ ਇਹੋ ਜਿਹੇ ਕੁਝ ਖੋਖੇ ਸੀਗੇ ਉਹ ਆਪਾਂ ਚੁਕਾ ਦਿੱਤੇ ਹੈਗੇ ਨੇ ਉੱਥੇ ਔਰ we will ensure ਕਿ ਇਹੋ ਜਿਹਾ ਕੋਈ ਵੀ ਇਨਸੀਡੈਂਟ ਉੱਥੇ ਮੌਕੇ ਤੇ ਨਾ ਹੋਵੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਰੋਪੜ।